ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇੱਕ ਅਨੋਖੇ ਵਿਆਹ ਦੇ ਚਰਚੇ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੇ ਨੇ। ਪੂਰਾ ਪੰਡਾਲ ਜੋ ਕਿ ਇਹ ਸਭ ਕੁਝ ਦੇਖ ਕੇ ਸੁੰਨ ਰਹਿ ਗਿਆ ਕਿ ਆਖਰਕਾਰ ਉਸ ਵਿਆਹ ਦੇ ਵਿੱਚ ਜੋ ਰੌਣਕ ਸੀ, ਇੱਕੇ ਦਮ ਹੀ ਤਬਦੀਲ ਕਿਵੇਂ ਹੋ ਗਈ। ਵਿਆਹ ਵਾਲੇ ਘਰ ਦੇ ਵਿੱਚ ਰੌਣਕ ਦੁੱਗਣੀ ਚੌਗੁਣੀ ਹੋਈ ਪਈ ਸੀ। ਦਿਲ ਲੁੱਟਣ ਵਾਲੀ ਉਹ ਸ਼ਾਹੀ ਸ਼ਾਨੋ ਸ਼ੌਕਤ, ਰੰਗ ਬਰੰਗੇ ਪਹਿਰਾਵੇ, ਗੀਤ ਸੰਗੀਤ ਦੀ ਧੁਨ ਅਤੇ ਖੁਸ਼ਬੂਆਂ ਨਾਲ ਮਹਿਕਦੇ ਵਿਅੰਜਨ, ਹਰ ਕੋਈ ਖੁਸ਼ ਸੀ। ਰਿਸ਼ਤੇਦਾਰ, ਦੋਸਤ ਅਤੇ ਹੋਰ ਵੀ ਕਾਫੀ ਜੋ ਸਕੇ ਸੰਬੰਧੀ ਸੀ, ਹਾਸੇ ਮਜ਼ਾਕ ਇਹ ਵਿਆਹ ਦੇ ਰੰਗ ਸੀ। ਕੁੜੀ ਨਿਮਰਤ ਜੋ ਕਿ ਸੋਨੇ ਵਰਗੀ ਸੋਹਣੀ, ਮਧੁਰ ਬੋਲੀ, ਮਾਂ ਪਿਓ ਦੀ ਲਾਡਲੀ, ਅੱਜ ਉਹ ਆਪਣੇ ਸਹੁਰੇ ਘਰ ਦੀ ਉਹ ਓਹਲੀ ਲੰਘਣ ਜਾ ਰਹੀ ਸੀ। ਪਰ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਲਾਵਾਂ ਜੋ ਮੰਗਲਾਚਰਨ ਬਣ ਕੇ ਚੜ੍ਹ ਰਹੀਆਂ ਸੀ, ਉਹ ਇੱਕ ਅਜਿਹੇ ਅਨੋਖੇ ਰਾਜ਼ ਦੀ ਗਵਾਹ ਬਣਨ ਵਾਲੀਆਂ ਸੀ ਜੋ ਸਾਰੇ ਪਰਿਵਾਰ ਨੂੰ ਹਿਲਾ ਕੇ ਰੱਖ ਦੇਣਗੀਆਂ। ਹਜੇ ਤੀਜੀ ਲਾਮ ਸ਼ੁਰੂ ਹੀ ਹੋਈ ਸੀ, ਨਿਮਰਤ ਦੇ ਹੱਥ ਕੰਬਣ ਲੱਗੇ। ਉਸ ਦਾ ਚਿਹਰਾ ਉਤਰਦਾ ਜਾ ਰਿਹਾ ਸੀ। ਲੋਕ ਸੋਚ ਰਹੇ ਸਨ ਕਿ ਇਹ ਵਿਆਹ ਦੀ ਘਬਰਾਹਟ ਹੈ ਜਾਂ ਕੁਝ ਹੋਰ। ਅਚਾਨਕ ਨਿਮਰਤ ਨੇ ਆਪਣੇ ਦੂਜੇ ਪੈਰ ਨੂੰ ਅੱਗੇ ਵਧਾਉਣ ਦੀ ਬਜਾਏ ਪਿੱਛੇ ਖਿੱਚ ਲਿਆ ਅਤੇ ਉਧਰ ਗ੍ਰੰਥੀ ਸਿੰਘ ਵੀ ਜੋ ਕਿ ਪਾਠ ਕਰ ਰਿਹਾ ਸੀ, ਤਾਂ ਸਾਰੇ ਹੀ ਲੋਕ ਹੈਰਾਨ ਰਹਿ ਗਏ। ਕੀ ਹੋਇਆ? ਕਿਸੇ ਨੇ ਪੁੱਛਿਆ। ਨਿਮਰਤ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਗਏ। ਉਹ ਕੰਬਦੇ ਹੋਏ ਬੋਲੀ, ਇਹ ਵਿਆਹ ਨਹੀਂ ਹੋ ਸਕਦਾ। ਪੂਰੇ ਪੰਡਾਲ ਦੇ ਵਿੱਚ ਸੰਨਾਟਾ ਛਾ ਗਿਆ। ਕੁਝ ਅਜਿਹਾ ਵਾਪਰ ਗਿਆ ਜੋ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਸੀ। ਆਖਰਕਾਰ ਨਿਮਰਤ ਨੇ ਵਿਆਹ ਕਰਵਾਉਣ ਤੋਂ ਮਨਾ ਕਿਉਂ ਕੀਤਾ? ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਆਉਂਦਾ ਹੋਵੇਗਾ। ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪੂਰਾ ਪੰਡਾਲ ਸੰਨਾਟੇ ਦੇ ਵਿੱਚ ਡੁੱਬ ਗਿਆ। ਵਰ ਅਭਿਮਨਿਊ ਜੋ ਹਮੇਸ਼ਾ ਸ਼ਾਂਤ ਤੇ ਸੰਜੀਦਾ ਰਹਿੰਦਾ ਸੀ, ਉਸਨੇ ਵੀ ਅਣਸੁਣੀ ਘਟਨਾ ਦੇ ਕਾਰਨ ਨਿਮਰਤ ਵੱਲ ਤੱਕਿਆ। ਕੀ ਹੋਇਆ ਨਿਮਰਤ, ਤੂੰ ਐਦਾਂ ਅਚਾਨਕ? ਨਿਮਰਤ ਦੇ ਹੱਥ ਕੰਬ ਰਹੇ ਸਨ। ਉਸ ਦੇ ਚਿਹਰੇ ਤੇ ਪਸੀਨਾ ਚਮਕ ਰਿਹਾ ਸੀ। ਉਹ ਕਿਸੇ ਗਹਿਰੀ ਸੋਚ ਵਿੱਚ ਡੁੱਬੀ ਹੋਈ ਲੱਗ ਰਹੀ ਸੀ। ਉਸਨੇ ਹੌਲੀ-ਹੌਲੀ ਕਿਹਾ, ਮੈਨੂੰ ਮਾਫ ਕਰਨਾ, ਪਰ ਇਹ ਵਿਆਹ ਨਹੀਂ ਹੋ ਸਕਦਾ। ਇਹ ਸ਼ਬਦ ਸੁਣ ਕੇ ਪਿੰਡ ਪਰਿਵਾਰ ਦੇ ਲੋਕਾਂ ਵਿੱਚ ਚਹਿਲ-ਪਹਿਲ ਹੋ ਗਈ। ਰਿਸ਼ਤੇਦਾਰ ਇੱਕ ਦੂਜੇ ਵੱਲ ਅਚੰਭੇ ਨਾਲ ਤੱਕਣ ਲੱਗੇ। ਨਿਮਰਤ ਦੀ ਮਾਂ ਉਸ ਦੇ ਕੋਲ ਪਹੁੰਚੀ ਅਤੇ ਕਹਿਣ ਲੱਗੀ, ਕੀ ਗੱਲ ਹੈ ਪੁੱਤ? ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਵਿਆਹ ਬਹੁਤ ਸੋਚ ਵਿਚਾਰ ਕੇ ਤੈਅ ਕੀਤਾ ਗਿਆ ਹੈ, ਪਰ ਹੁਣ ਅਚਾਨਕ ਇਹ ਤੂੰ ਕਿਉਂ ਕਹਿ ਰਹੀ ਹੈ? ਨਿਮਰਤ ਨੇ ਅੱਖਾਂ ਬੰਦ ਕਰਕੇ ਇੱਕ ਵੱਡੀ ਸਾਹ ਭਰੀ, ਫਿਰ ਹੌਲੀ-ਹੌਲੀ ਬੋਲੀ, ਜੇ ਇਹ ਵਿਆਹ ਹੋ ਗਿਆ ਤਾਂ ਇੱਕ ਜੀਵਨ ਖਤਮ ਹੋ ਜਾਵੇਗਾ। ਕੀ ਮਤਲਬ?
ਅਭਿਮਨਿਊ ਨੇ ਤਿੱਖੀ ਨਿਗਾਹ ਨਾਲ ਪੁੱਛਿਆ। ਨਿਮਰਤ ਨੇ ਆਪਣੀ ਮਾਂ ਦਾ ਹੱਥ ਫੜਿਆ। ਉਸ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗੇ। ਮੈਂ ਜਿਸ ਨੂੰ ਪਿਆਰ ਕਰਦੀ ਹਾਂ, ਉਹ ਇਸ ਵੇਲੇ ਮੌਤ ਅਤੇ ਜ਼ਿੰਦਗੀ ਦੇ ਨਜ਼ਦੀਕ ਹੈ। ਜੇ ਮੈਂ ਇਹ ਵਿਆਹ ਕਰ ਲਿਆ ਤਾਂ ਉਹ ਮਰ ਸਕਦਾ ਹੈ। ਇਹ ਗੱਲ ਸੁਣ ਕੇ ਪੂਰੇ ਹਾਲ 'ਚ ਛੰਨਾਟਾ ਛਾ ਗਿਆ। ਪਿਓ, ਭਰਾ ਅੱਗੇ ਵਧੇ। ਕੌਣ ਹੈ ਉਹ? ਤੇਰੇ ਜੀਵਨ 'ਚ ਕੋਈ ਹੋਰ ਸੀ? ਫਿਰ ਕਿੰਜ ਸਾਡੀ ਇੱਜ਼ਤ ਮਿੱਟੀ ਵਿੱਚ ਰੁਲਣੀ ਸੀ? ਇਸ ਕਰਕੇ ਉਸ ਪੂਰੇ ਪੰਡਾਲ ਦੇ ਵਿੱਚ ਜੋ ਕਿ ਵਿਵਾਦ ਬਣ ਗਿਆ। ਅਭਿਮਨਿਊ ਨੇ ਵੀ ਗੁੱਸੇ ਨਾਲ ਪੁੱਛਿਆ, ਕੌਣ ਹੈ ਉਹ? ਨਿਮਰਤ ਕੰਬਦੀ ਹੋਈ ਜ਼ਮੀਨ ਤੇ ਬੈਠ ਗਈ। ਮੈਂ ਇਹ ਗੱਲ ਕਦੀ ਨਹੀਂ ਦੱਸਣਾ ਚਾਹੁੰਦੀ ਸੀ, ਪਰ ਹੁਣ ਜ਼ਰੂਰੀ ਹੋ ਗਿਆ। ਸਭ ਦੀਆਂ ਨਿਗਾਹਾਂ ਉਸ ਦੇ ਉੱਪਰ ਲੱਗੀਆਂ ਸਨ। ਹਵਾ ਵਿੱਚ ਵੀ ਤਣਾਅ ਪੈਦਾ ਹੋ ਗਿਆ। ਇਹ ਸਭ ਕਿਉਂ ਹੋਇਆ? ਨਿਮਰਤ ਨੇ ਆਪਣੀ ਜ਼ਿੰਦਗੀ ਦੇ ਵੱਡੇ ਫੈਸਲੇ ਦੇ ਮੋੜ ਤੇ ਇਹ ਗੱਲ ਕਿਉਂ ਆਖੀ? ਤੁਹਾਡੇ ਵੀ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਉੱਠਦਾ ਹੋਵੇਗਾ ਕਿ ਆਖਰਕਾਰ ਉਸਨੇ ਵਿਆਹ ਕਰਵਾਉਣ ਤੋਂ ਮਨ੍ਹਾ ਕਿਉਂ ਕਰ ਦਿੱਤਾ? ਉਹ ਕੌਣ ਸੀ ਲੜਕਾ ਜਿਸ ਦੇ ਕਰਕੇ ਨਿਮਰਤ ਨੇ ਐਡਾ ਵੱਡਾ ਫੈਸਲਾ ਲੈ ਲਿਆ? ਪੂਰਾ ਪੰਡਾਲ ਹੋਸ਼ ਗਵਾ ਚੁੱਕਿਆ ਸੀ। ਸਕੇ ਸੰਬੰਧੀ, ਦੋਸਤ ਤੇ ਵਿਆਹ ਲਈ ਆਏ ਮਹਿਮਾਨ ਸਭ ਅਜਿਹੀ ਘਟਨਾ ਦੇ ਗਵਾਹ ਬਣ ਰਹੇ ਸਨ ਜਿਸ ਬਾਰੇ ਕਿਸੇ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਅਭਿਮਨਿਊ ਤਣਾਅ ਦੇ ਵਿੱਚ ਸੀ। ਪਿਤਾ ਜੀ ਗੁੱਸੇ ਨਾਲ ਨਿਮਰਤਾ ਵੱਲ ਵਧੇ। ਕੌਣ ਆ ਉਹ? ਸਾਫ਼-ਸਾਫ਼ ਬੋਲ। ਨਿਮਰਤ ਦੀ ਮਾਂ, ਜੋ ਹੁਣ ਤੱਕ ਧੀ ਦੇ ਅਚਾਨਕ ਬਗਾਵਤ ਕਰਨ ਤੇ ਸ਼ੋਕਦਾਈ ਬੈਠੀ ਸੀ, ਉਹ ਵੀ ਝਟਕਾ ਖਾ ਗਈ। ਨਿਮਰਤ, ਤੂੰ ਦੱਸ, ਇਹ ਕੀ ਕਰ ਰਹੀ ਹੈ? ਤੂੰ ਸਾਨੂੰ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਛੱਡਿਆ। ਪਰ ਨਿਮਰਤ ਚੁੱਪ ਰਹੀ। ਤਣਾਅ ਵੱਧ ਗਿਆ। ਹਰ ਕੋਈ ਉਮੀਦ ਕਰ ਰਿਹਾ ਸੀ ਕਿ ਹੁਣ ਉਹ ਕੋਈ ਵੱਡਾ ਰਾਜ ਖੋਲ੍ਹਣ ਵਾਲੀ ਹੈ। ਅਭਿਮਨਿਊ ਨੇ ਅੱਗੇ ਵੱਧ ਕੇ ਗੁੱਸੇ ਨਾਲ ਕਿਹਾ, ਜੇਕਰ ਤੈਨੂੰ ਇਹ ਵਿਆਹ ਨਹੀਂ ਕਰਨਾ ਸੀ ਤਾਂ ਤੂੰ ਪਹਿਲਾਂ ਦੱਸ ਸਕਦੀ ਸੀ। ਹੁਣ ਸਭ ਦੀ ਇੱਜ਼ਤ ਖਤਰੇ ਵਿੱਚ ਪਾ ਦਿੱਤੀ। ਨਿਮਰਤ ਦੀਆਂ ਅੱਖਾਂ ਲਾਲ ਹੋ ਗਈਆਂ। ਉਹ ਕੰਬਦੀ ਆਵਾਜ਼ 'ਚ ਬੋਲੀ, ਮੈਂ ਮਜਬੂਰ ਹਾਂ, ਇਹ ਵਿਆਹ ਨਹੀਂ ਕਰ ਸਕਦੀ, ਕਿਉਂਕਿ ਜਿਸ ਨੂੰ ਮੈਂ ਪਿਆਰ ਕਰਦੀ ਹਾਂ ਉਹ ਮੌਤ ਦੇ ਬੂਹੇ ਤੇ ਖੜ੍ਹਾ ਹੈ ਅਤੇ ਜੇ ਮੈਂ ਕਿਸੇ ਹੋਰ ਦੀ ਹੋ ਗਈ ਤਾਂ ਉਹ ਆਪਣੇ ਆਪ ਨੂੰ ਮਾਰ ਲਵੇਗਾ। ਇਹ ਗੱਲ ਸੁਣ ਕੇ ਪੂਰੇ ਹਾਲ 'ਚ ਸਨਾਟਾ ਛਾ ਗਿਆ। ਕੌਣ ਹੈ ਉਹ? ਕਈ ਆਵਾਜ਼ਾਂ ਇੱਕੋ ਵਾਰ ਉੱਠੀਆਂ। ਨਿਮਰਤ ਨੇ ਆਪਣੇ ਕੰਬਦੇ ਹੱਥ ਜੋੜੇ। ਸੱਚ ਕਹਿਣਾ ਮੇਰੀ ਮਜਬੂਰੀ ਹੈ, ਪਰ ਮੈਂ ਜਿਸ ਨੂੰ ਪਿਆਰ ਕਰਦੀ ਹਾਂ ਉਹ ਹਸਪਤਾਲ ਵਿੱਚ ਮੌਤ ਦੀ ਜ਼ਿੰਦਗੀ ਨਾਲ ਲੜ ਰਿਹਾ ਹੈ। ਜੇ ਮੈਂ ਵਿਆਹ ਕਰ ਲਿਆ ਤਾਂ ਜਿਉਂਦੇ ਜੀ ਮਰ ਜਾਵੇਗਾ। ਕੌਣ? ਇੱਕ ਤਿੱਖੀ ਆਵਾਜ਼ ਗੂੰਜੀ। ਨਿਮਰਤ ਨੇ ਹੌਲੀ-ਹੌਲੀ ਜ਼ਮੀਨ ਵੱਲ ਵੇਖਿਆ ਤੇ ਅਖੀਰ ਉਸ ਨੂੰ ਉਹ ਨਾਂ ਲੈ ਦਿੱਤਾ, ਵਿਰਾਜ। ਕੌਣ ਵਿਰਾਜ? ਅਭਿਮਨਿਊ ਨੇ ਕੜਕਦੀ ਆਵਾਜ਼ ਵਿੱਚ ਪੁੱਛਿਆ। ਵਿਰਾਜ, ਜੋ ਮੇਰੇ ਨਾਲ 8 ਸਾਲ ਪਹਿਲਾਂ ਵਾਅਦਾ ਕਰ ਚੁੱਕਾ ਸੀ, ਜੋ ਮੈਨੂੰ ਹਮੇਸ਼ਾ ਲਈ ਆਪਣਾ ਬਣਾਉਣ ਦੀ ਕਸਮ ਚੁੱਕ ਰਿਹਾ ਸੀ। ਪਰ ਉਹ ਤਾਂ ਮਰ ਗਿਆ ਸੀ, ਇੱਕ ਆਵਾਜ਼ ਪੰਡਾਲ ਵਿੱਚ ਗੂੰਜੀ। ਨਿਮਰਤ ਦੀ ਮਾਂ ਨੇ ਚੀਕ ਮਾਰੀ, ਇਹ ਕੀ ਕਹਿ ਰਹੀ ਹੈ ਤੂੰ? ਪਾਗਲ ਹੋ ਗਈ ਹੈ? ਅਭਿਮਨਿਊ ਪੂਰੀ ਤਰ੍ਹਾਂ ਹੈਰਾਨ ਸੀ। ਮੈਂ ਸੋਚਿਆ ਵੀ ਨਹੀਂ ਸੀ ਕਿ ਤੇਰੇ ਦਿਲ ਵਿੱਚ ਕਿਸੇ ਹੋਰ ਦੀ ਛਾਪ ਹੋਵੇਗੀ। ਪਰ ਨਿਮਰਤ ਨੇ ਗਹਿਰੀ ਸਾਹ ਭਰੀ, ਨਹੀਂ, ਉਹ ਮਰਿਆ ਨਹੀਂ ਸੀ, ਪਰ ਉਹ ਵੀ ਨਹੀਂ ਜਾਣਦਾ ਸੀ ਕਿ ਮੈਂ ਅੱਜ ਵਿਆਹ ਕਰ ਰਹੀ ਹਾਂ।
ਜਦੋਂ ਉਸ ਨੂੰ ਇਹ ਪਤਾ ਲੱਗੇਗਾ ਉਹ ਅਟੈਕ ਆਉਣ ਕਾਰਨ ਹਸਪਤਾਲ ਪਹੁੰਚ ਗਿਆ। ਤੂੰ ਇੰਨਾ ਸਾਲ ਚੁੱਪ ਕਿਉਂ ਰਹੀ? ਇੱਕ ਰਿਸ਼ਤੇਦਾਰ ਨੇ ਪੁੱਛਿਆ। ਕਿਉਂਕਿ ਮੈਨੂੰ ਪਤਾ ਸੀ ਕਿ ਮੇਰਾ ਪਰਿਵਾਰ ਕਦੇ ਵੀ ਮੇਰੇ ਪਿਆਰ ਨੂੰ ਮਨਜ਼ੂਰ ਨਹੀਂ ਕਰੇਗਾ। ਅਕਸਮਾਤ ਹਾਲ 'ਚ ਵੱਡੀ ਹਲਚਲ ਹੋ ਗਈ। ਕੁਝ ਲੋਕ ਅਭਿਮਨਿਊ ਦੀ ਹਿਮਾਇਤ ਕਰ ਰਹੇ ਸਨ, ਕੁਝ ਲੋਕ ਨਿਮਰਤ ਦੀ। ਪਰ ਅੱਜ ਇੱਕ ਕੁੜੀ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਸਭ ਦੇ ਸਾਹਮਣੇ ਖੋਲ੍ਹ ਕੇ ਰੱਖ ਦਿੱਤਾ। ਅਗਲੇ ਪਲ ਕਿ ਨਿਮਰਤ ਦਾ ਪਰਿਵਾਰ ਇਸ ਨੂੰ ਮਨਜ਼ੂਰ ਕਰੇਗਾ, ਕਿ ਉਹ ਵਿਰਾਜ ਨੂੰ ਮਿਲਣ ਦੇ ਲਈ ਭੱਜ ਜਾਏਗੀ ਜਾਂ ਉਹ ਵਿਆਹ ਦੇ ਹੋਰ ਜ਼ਬਰਦਸਤ ਵਿੱਚ ਆ ਕੇ ਆਪਣੀ ਕਿਸਮਤ ਦੇ ਹਵਾਲੇ ਹੋ ਜਾਵੇਗੀ, ਇਹ ਤਾਂ ਅੱਗੇ ਅੱਗੇ ਸੋਚਣਾ ਹੈ। ਹੁਣ ਦੱਸੀਏ ਕਿ ਜੋ ਨਿਮਰਤ ਹੈ ਉਹ ਆਪਣੇ ਕਹੇ ਹੋਏ ਬੋਲਾਂ ਦੇ ਉੱਪਰ ਖੜੇਗੀ ਜਾਂ ਪਰਿਵਾਰ ਦੇ ਵਿੱਚ ਹੋਰ ਤਣਾਅ ਵਧੇਗਾ। ਪੂਰਾ ਪੰਡਾਲ ਹੁਣ ਵੀ ਸੁੰਨ ਹੋਇਆ ਪਿਆ ਸੀ। ਹਰ ਕੋਈ ਇੱਕ ਦੂਜੇ ਦੇ ਚਿਹਰੇ ਨੂੰ ਤੱਕ ਰਿਹਾ ਸੀ। ਮਾਂ ਅੱਖਾਂ ਵਿੱਚ ਹੰਝੂ ਭਰ ਕੇ ਨਿਮਰਤ ਨੂੰ ਵੇਖ ਰਹੀ ਸੀ। ਪਿਤਾ ਗੁੱਸੇ ਵਿੱਚ ਆਪਣੇ ਦੰਦ ਭੜੇਕੇ ਕਰ ਰਿਹਾ ਸੀ। ਅਭਿਮਨਿਊ ਦੀ ਪੱਗ ਹਾਲੇ ਵੀ ਉਸਦੇ ਹੱਥ ਵਿੱਚ ਸੀ। ਉਸ ਦੀ ਇੱਜ਼ਤ ਦੇ ਉੱਪਰ ਵੱਜਿਆ ਇਹ ਝਟਕਾ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਨਿਮਰਤ, ਉਸ ਦੀ ਮਾਂ ਨੇ ਗੁੱਸੇ ਨਾਲ ਆਵਾਜ਼ ਮਾਰੀ, ਜੇ ਤੂੰ ਇਹ ਵਿਆਹ ਤੋੜਿਆ ਤਾਂ ਸਮਝ ਲੈ ਕਿ ਅੱਜ ਤੋਂ ਤੂੰ ਸਾਡੀ ਧੀ ਨਹੀਂ। ਪਰ ਨਿਮਰਤ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਉਸਨੇ ਹੌਲੀ-ਹੌਲੀ ਆਪਣੇ ਮਾਂ-ਪਿਓ ਵੱਲ ਦੇਖਿਆ, ਪਰ ਉਹਨਾਂ ਦੀਆਂ ਅੱਖਾਂ ਵਿੱਚ ਉਹ ਹਮਦਰਦੀ ਨਹੀਂ ਸੀ ਜੋ ਇੱਕ ਬੇਟੀ ਦੀ ਦਿਲੀ ਹਾਲਾਤ ਨੂੰ ਸਮਝਣ ਲਈ ਚਾਹੀਦੀ ਸੀ। ਉਸ ਦੀ ਆਵਾਜ਼ ਕੰਬ ਗਈ, ਮੈਨੂੰ ਮਾਫ਼ ਕਰ ਦਿਓ, ਪਰ ਮੈਂ ਇਹ ਵਿਆਹ ਨਹੀਂ ਕਰ ਸਕਦੀ। ਅਭਿਮਨਿਊ ਨੇ ਆਪਣਾ ਮੋਢਾ ਛੁਡਾਇਆ। ਨਿਮਰਤ, ਮੈਂ ਤੈਨੂੰ ਪਿਆਰ ਕੀਤਾ ਸੀ, ਤੈਨੂੰ ਆਪਣੀ ਜ਼ਿੰਦਗੀ ਬਣਾਉਣ ਦੇ ਸੁਪਨੇ ਦੇਖੇ ਸਨ। ਤੇਰੇ ਪਿੱਛੇ ਪਿਛਲੇ ਇਨਕਾਰ ਨੇ ਸਾਰੀ ਦੁਨੀਆ ਦੇ ਸਾਹਮਣੇ ਮੈਨੂੰ ਸ਼ਰਮਿੰਦਾ ਕਰ ਦਿੱਤਾ। ਨਿਮਰਤ ਨੇ ਠੰਡੇ ਸੁੱਕੇ ਸਵਰ ਵਿੱਚ ਕਿਹਾ, ਅਭਿਮਨਿਊ, ਤੂੰ ਇੱਕ ਭਲਾ ਇਨਸਾਨ ਹੈ, ਪਰ ਮੈਂ ਇਹ ਵਿਆਹ ਆਪਣੇ ਦਿਲ ਉੱਤੇ ਪੱਥਰ ਰੱਖ ਕੇ ਵੀ ਤਾਂ ਨਹੀਂ ਕਰ ਸਕਦੀ। ਇਹ ਕੁੜੀ ਪਾਗਲ ਹੋ ਗਈ ਹੈ, ਇੱਕ ਰਿਸ਼ਤੇਦਾਰ ਨੇ ਕਿਹਾ। ਇਸ ਨੂੰ ਤੁਰੰਤ ਘਰੋਂ ਕੱਢੋ, ਕਿਸੇ ਨੇ ਆਵਾਜ਼ ਮਾਰੀ। ਇੱਥੋਂ ਤੱਕ ਕਿ ਨਿਮਰਤ ਦੇ ਭਰਾ ਨੇ ਵੀ ਅੱਗੇ ਵੱਧ ਕੇ ਉਸ ਦੀ ਬਾਂਹ ਫੜਿਆ ਕਿ ਚੱਲ ਘਰ। ਪਰ ਅਗਲੇ ਪਲ ਇੱਕ ਆਵਾਜ਼ ਨੇ ਸਭ ਨੂੰ ਹੋਰ ਹੈਰਾਨ ਕਰਕੇ ਰੱਖ ਦਿੱਤਾ, ਨਿਮਰਤ ਨਹੀਂ ਜਾਵੇਗੀ। ਸਭ ਨੇ ਪਲਟ ਕੇ ਦਰਵਾਜ਼ੇ ਵੱਲ ਦੇਖਿਆ। ਹਸਪਤਾਲ ਦੇ ਗਾਊਨ ਵਿੱਚ, ਚਿਹਰੇ ਤੇ ਜ਼ਖਮਾਂ ਦੇ ਨਿਸ਼ਾਨ, ਹੌਸਲੇ ਨਾਲ ਖੜਾ ਵਿਰਾਜ ਆਪਣੇ ਕੰਬਦੇ ਪੈਰਾਂ ਨਾਲ ਅੰਦਰ ਆ ਰਿਹਾ ਸੀ। ਹਰ ਕੋਈ ਸ਼ੌਕ ਸੀ। ਨਿਮਰਤ ਦੀਆਂ ਅੱਖਾਂ ਵਿੱਚ ਹੰਝੂ ਵਗਣ ਲੱਗ ਪਏ। ਵਿਰਾਜ, ਉਹ ਦੌੜ ਕੇ ਉਸ ਦੇ ਕੋਲ ਗਈ। ਮੈਂ ਆ ਗਿਆ ਨਿਮਰਤ, ਤੇਰੀ ਜ਼ਿੰਦਗੀ ਵਿੱਚ ਪੈਰ ਪਾਉਣ ਵਾਲਾ ਮੈਂ ਹੁਣ ਵੀ ਜਿੰਦਾ ਹਾਂ। ਹਾਲ ਵਿੱਚ ਚੀਕ ਚਿੱਲਾ ਨਾਲ ਭਰ ਗਿਆ। ਇਹ ਕਿਹੜਾ ਨਵਾਂ ਦੰਗਲ ਲਿਆ ਕੇ ਆ ਗਏ ਹੋ ਤੁਸੀਂ? ਨਿਮਰਤ ਦੇ ਪਿਤਾ ਨੇ ਗੁੱਸੇ ਨਾਲ ਕਿਹਾ। ਇਹ ਕੌਣ? ਕਿਸੇ ਨੇ ਪੁੱਛਿਆ। ਅਭਿਮਨਿਊ ਨੇ ਤਿੱਖੀ ਨਜ਼ਰ ਨਾਲ ਵਿਰਾਜ ਵੱਲ ਦੇਖਿਆ। ਤੂੰ ਤਾਂ ਮਰ ਗਿਆ ਸੀ। ਨਹੀਂ, ਵਿਰਾਜ ਨੇ ਉੱਤਰ ਦਿੱਤਾ, ਮੈਂ ਮਰਿਆ ਨਹੀਂ, ਮੈਨੂੰ ਮਾਰਿਆ ਗਿਆ ਸੀ। ਸੰਸਕਾਰ ਹਾਲ ਹੁਣ ਬਿਲਕੁਲ ਸਨਾਟੇ ਵਿੱਚ ਚਲਾ ਗਿਆ। ਮਤਲਬ? ਨਿਮਰਤ ਦੀ ਮਾਂ ਨੇ ਚੌਂਕਦੇ ਹੋਏ ਪੁੱਛਿਆ। ਵਿਰਾਜ ਹੌਲੀ-ਹੌਲੀ ਬੋਲਿਆ, ਅੱਜ 7 ਸਾਲ ਬਾਅਦ ਮੈਂ ਉਹ ਸੱਚਾਈ ਬਿਆਨ ਕਰਾਂਗਾ ਜਿਸ ਨੇ ਮੇਰੀ ਜ਼ਿੰਦਗੀ ਤਬਾਹ ਕੀਤੀ ਸੀ। ਕੀ ਸੀ ਉਹ ਸੱਚਾਈ? ਕਿਸ ਨੇ ਵਿਰਾਜ ਨੂੰ ਮਾਰਨ ਦੇ ਲਈ ਛੱਡਿਆ? ਕੀ ਨਿਮਰਤ ਦੇ ਮਾਂ-ਪਿਓ ਹੁਣ ਵੀ ਆਪਣੀ ਧੀ ਦਾ ਸਾਥ ਦੇਣਗੇ? ਅੱਗੇ ਕੀ ਹੋਵੇਗਾ? ਤੁਹਾਡੇ ਵੀ ਮਨ ਦੇ ਵਿੱਚ ਇਹ ਸਵਾਲ ਆਉਂਦੇ ਹੋਣਗੇ। ਇਹ ਕਹਾਣੀ ਅੱਗੇ ਜਾਰੀ ਰਹੇਗੀ ਤੇ ਕੱਲੇ-ਕੱਲੇ ਜੋ ਕਿ ਪਰਦੇ ਅਤੇ ਕੱਲੇ-ਕੱਲੀ ਸੱਚਾਈ ਇਸ ਦੇ ਵਿੱਚ ਸਾਹਮਣੇ ਆਵੇਗੀ। ਹਾਲ ਦੇ ਵਿੱਚ ਹਜੇ ਵੀ ਸਨਾਟਾ ਛਾਇਆ ਹੋਇਆ ਸੀ। ਵਿਰਾਜ, ਜੋ 7 ਸਾਲ ਪਹਿਲਾਂ ਮਰਿਆ ਹੋਇਆ ਮੰਨਿਆ ਜਾ ਚੁੱਕਿਆ ਸੀ, ਅੱਜ ਨਿਮਰਤ ਦੇ ਵਿਆਹ ਵਿੱਚ ਜਿੰਦਾ ਆਇਆ ਸੀ। ਹਰ ਕੋਈ ਅਣਸੁਣੀ ਗੱਲ ਦੀ ਉਡੀਕ ਕਰ ਰਿਹਾ ਸੀ। ਮੈਨੂੰ ਮਾਰਿਆ ਗਿਆ ਸੀ। ਵਿਰਾਜ ਦੀ ਇਹ ਗੱਲ ਪੂਰੇ ਹਾਲ 'ਚ ਗੂੰਜ ਗਈ। ਕੌਣ ਸੀ ਉਹ? ਅਭਿਮਨਿਊ ਨੇ ਗੁੱਸੇ ਨਾਲ ਪੁੱਛਿਆ। ਕਿਸ ਨੇ ਤੈਨੂੰ ਮਾਰਨ ਦੀ ਕੋਸ਼ਿਸ਼ ਕੀਤੀ? ਵਿਰਾਜ ਨੇ ਹੌਲੀ-ਹੌਲੀ ਨਿਮਰਤ ਵੱਲ ਦੇਖਿਆ। ਨਿਮਰਤ ਨੂੰ ਸਭ ਕੁਝ ਪਤਾ ਹੈ। ਇਹ ਗੱਲ ਸੁਣ ਕੇ ਪੂਰੇ ਪਰਿਵਾਰ ਦੇ ਚਿਹਰੇ ਤੇ ਹੈਰਾਨੀ ਛਾ ਗਈ। ਨਿਮਰਤ, ਉਸ ਦੇ ਪਿਤਾ ਨੇ ਕੜਕਦੀ ਆਵਾਜ਼ 'ਚ ਪੁੱਛਿਆ। ਨਿਮਰਤ ਹੌਲੀ-ਹੌਲੀ ਅੱਗੇ ਵਧੀ। ਉਸ ਦੀਆਂ ਅੱਖਾਂ ਅਭਿਮਨਿਊ ਦੀਆਂ ਅੱਖਾਂ 'ਚ ਸਿੱਧੀਆਂ ਦੇਖ ਰਹੀਆਂ ਸਨ। ਮੈਨੂੰ ਮਾਫ਼ ਕਰ ਦੇ, ਪਰ ਇਹ ਵਿਆਹ ਮੈਂ ਨਹੀਂ ਕਰ ਸਕਦੀ। ਪਰ ਕਿਉਂ? ਅਭਿਮਨਿਊ ਨੇ ਝਟਕੇ ਨਾਲ ਪੁੱਛਿਆ। ਕਿਉਂਕਿ ਤੂੰ ਹੀ ਮੇਰੇ ਪਿਆਰ ਨੂੰ ਮਾਰਨ ਦੇ ਲਈ ਛੱਡਿਆ ਸੀ। ਨਿਮਰਤ ਦੀ ਗੱਲ ਨੇ ਸਾਰੇ ਰਿਸ਼ਤੇਦਾਰਾਂ ਦੇ ਹੋਸ਼ ਉਡਾ ਦਿੱਤੇ। ਕੀ? ਅਭਿਮਨਿਊ ਚੌਂਕ ਗਿਆ। ਹਾਂ, ਨਿਮਰਤ ਗੁੱਸੇ 'ਚ ਆ ਗਈ। 7 ਸਾਲ ਪਹਿਲਾਂ ਜਦੋਂ ਵਿਰਾਜ ਤੇ ਮੈਂ ਇਕੱਠੇ ਵਿਆਹ ਕਰਨਾ ਚਾਹੁੰਦੇ ਸਾਂ, ਤੂੰ ਹਮੇਸ਼ਾ ਮੇਰੀ ਜ਼ਿੰਦਗੀ ਵਿੱਚ ਰੁਕਾਵਟ ਬਣਿਆ। ਜਦੋਂ ਤੈਨੂੰ ਪਤਾ ਲੱਗਾ ਕਿ ਮੈਂ ਤੇਰੇ ਨਾਲ ਨਹੀਂ ਪਰ ਵਿਰਾਜ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਤੂੰ ਮੇਰੇ ਨਾਲ ਵੈਰ ਪਾ ਲਿਆ। ਝੂਠ, ਅਭਿਮਨਿਊ ਗੁੱਸੇ ਨਾਲ ਬੋਲਿਆ। ਨਹੀਂ, ਇਹ ਸੱਚ ਹੈ, ਵਿਰਾਜ ਨੇ ਕਿਹਾ। ਉਹ ਰਾਤ ਯਾਦ ਕਰ ਜਦ ਤੂੰ ਆਪਣੇ ਦੋਸਤਾਂ ਨਾਲ ਮੇਰੇ ਉੱਤੇ ਹਮਲਾ ਕਰਵਾਇਆ। ਤੂੰ ਮੈਨੂੰ ਮਾਰਨ ਦੇ ਲਈ ਛੱਡ ਦਿੱਤਾ, ਪਰ ਮੇਰੀ ਕਿਸਮਤ ਨਾਲ ਮੈਂ ਬਚ ਗਿਆ। 7 ਸਾਲ ਮੈਂ ਆਪਣੇ ਆਪ ਨੂੰ ਸੰਭਾਲਣ ਵਿੱਚ ਲਾ ਦਿੱਤਾ। ਕਿਉਂ ਨਿਮਰਤ, ਜੇ ਤੈਨੂੰ ਇਹ ਸਭ ਪਤਾ ਸੀ ਤਾਂ ਹੁਣ ਤੱਕ ਤੂੰ ਚੁੱਪ ਕਿਉਂ ਰਹੀ? ਉਸਦੇ ਪਿਤਾ ਨੇ ਗੁੱਸੇ ਨਾਲ ਪੁੱਛਿਆ। ਕਿਉਂਕਿ ਮੈਨੂੰ ਪਤਾ ਸੀ ਤੁਸੀਂ ਮੇਰੀ ਕਦੇ ਵੀ ਨਹੀਂ ਸੁਣਦੇ। ਤੁਸੀਂ ਹਮੇਸ਼ਾ ਆਪਣੀ ਇੱਜ਼ਤ ਦੀ ਸੋਚੀ, ਪਰ ਮੇਰੇ ਦਿਲ ਦੀ ਨਹੀਂ। ਅਭਿਮਨਿਊ ਹੁਣ ਵੀ ਹੈਰਾਨ ਖੜਾ ਸੀ। ਉਸ ਦੇ ਚਿਹਰੇ ਤੇ ਸਾਰੇ ਰੰਗ ਉੱਡ ਚੁੱਕੇ ਸਨ। ਤੂੰ ਮੇਰੇ ਉੱਪਰ ਇਲਜ਼ਾਮ ਲਗਾ ਰਹੀ ਹੈ, ਉਸਨੇ ਹੌਲੀ ਆਵਾਜ਼ ਵਿੱਚ ਕਿਹਾ। ਇਹ ਇਲਜ਼ਾਮ ਨਹੀਂ, ਇਹ ਸੱਚਾਈ ਹੈ, ਵਿਰਾਜ ਨੇ ਅੱਗੇ ਵੱਧ ਕੇ ਕਿਹਾ। ਤੇ ਹੁਣ ਇਹ ਵੀ ਸੱਚ ਹੈ ਕਿ ਨਿਮਰਤ ਤੇਰਾ ਨਹੀਂ, ਮੇਰਾ ਇੰਤਜ਼ਾਰ ਕਰ ਰਹੀ ਸੀ। ਇਹ ਵਿਆਹ ਨਹੀਂ ਹੋਵੇਗਾ। ਨਿਮਰਤ ਨੇ ਇਹ ਸ਼ਬਦ ਹਾਲ ਵਿੱਚ ਗੂੰਜ ਪਏ। ਪੂਰਾ ਪਰਿਵਾਰ ਅਣਸੁਣੀ ਹਕੀਕਤ ਦੇ ਸਾਹਮਣੇ ਸ਼ੌਕ ਸੀ। ਅਭਿਮਨਿਊ ਵੀ ਚੁੱਪ ਸੀ, ਪਰ ਉਸ ਦੀਆਂ ਅੱਖਾਂ 'ਚ ਹਾਰ ਨਜ਼ਰ ਆ ਰਹੀ ਸੀ। ਹੁਣ ਤੁਸੀਂ ਵੀ ਸੋਚਦੇ ਹੋ ਕਿ ਆਖਿਰ ਕੀ ਨਤੀਜਾ ਹੋਵੇਗਾ, ਕਿ ਨਿਮਰਤ ਤੇ ਵਿਰਾਜ ਹੁਣ ਇਕੱਠੇ ਹੋਣਗੇ ਜਾਂ ਅਭਿਮਨਿਊ ਇਹ ਬੇਇੱਜ਼ਤੀ ਸਹਿਣ ਨਹੀਂ ਕਰੇਗਾ। ਐਦਾਂ ਦੇ ਹਾਲਾਤ ਦੇ ਵਿੱਚ ਇਨਸਾਨ ਕਿਹੜੇ ਫੈਸਲੇ ਲੈਂਦਾ ਹੈ? ਤੁਹਾਡੇ ਮਨ ਦੇ ਵਿੱਚ ਇਸ ਦੇ ਬਾਰੇ ਕੀ ਵਿਚਾਰ ਨੇ? ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਚੈਨਲ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਧੰਨਵਾਦ।